ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਅਸੀਂ ਕੁਮਾਰ ਸਾਹਿਬ ਦੇ ਗ੍ਰਹਿ ਵਿਖੇ ਜ਼ੀਰਕਪੁਰ ਦੇ ਨਜ਼ਦੀਕ ਉਹਨਾਂ ਦੀ ਕੋਠੀ ਦੇ ਵਿੱਚ ਬੈਠੇ ਹੋਏ ਹਾਂ। ਜੱਸਲ ਸਾਹਿਬ ਨਾਲ ਨੇ, ਸੁਮਨ ਜੀ ਨਾਲ ਨੇ, ਔਰ ਜਿਹੜੀ ਅਗਲੀ ਸਾਡੀ ਸ਼ਖਸੀਅਤ ਹੈ ਉਹ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਚੀਫ ਸਾਹਿਬ, ਜਿਹੜੇ ਕਿ ਬਿਜਲੀ ਬੋਰਡ ਤੋਂ ਬਤੌਰ ਚੀਫ ਰਿਟਾਇਰ ਹੋਏ ਨੇ, ਔਰ ਸ਼੍ਰੀ ਕਰਮਚੰਦ ਜੀ। ਕਰਮਚੰਦ ਜੀ ਦੇਖੋ ਕੈਨੇਡਾ ਤੋਂ ਇਸ ਕਰਕੇ ਵਾਪਸ ਆਏ ਨੇ, ਜੱਸਲ ਸਾਹਿਬ ਨੇ ਦੱਸਿਆ ਸਿਰਫ ਇਸ ਕਰਕੇ ਕਿ ਜੱਸਲ ਸਾਹਿਬ ਦੇ ਵੱਲੋਂ ਚਲਾਈ ਜਾ ਰਹੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ, ਉਸ ਦੇ ਵੱਲੋਂ ਜਿਹੜਾ ਸਟੈਪ ਚੱਕਿਆ ਗਿਆ ਜ਼ਮੀਨ ਲੈਣ ਦਾ, ਉਸ ਦੇ ਖਰਚੇ ਦੀ ਭਰਪਾਈ ਵਾਸਤੇ ਮੈਂ ਵੀ ਜਾਣੀ ਕਿ ਇਹਨਾਂ ਦੀ ਮਦਦ ਕਰਾਂ, ਸਿਰਫ ਇਸ ਕਰਕੇ ਆਏ ਨੇ। ਮਹੀਨਾ ਇੱਕ ਹੋ ਗਿਆ ਇਹਨਾਂ ਨੂੰ ਸਾਡੇ ਨਾਲ ਸ਼ਿੱਦਤ ਦੇ ਨਾਲ ਜਾ ਰਹੇ ਨੇ, ਜਿੱਥੇ ਇਹਨਾਂ ਦੀ ਜ਼ਰੂਰਤ ਪੈਂਦੀ ਹੈ ਕਾਲ ਕਰਦੇ ਨੇ ਔਰ ਸਾਡੇ ਅੱਗੋਂ ਜਾ ਕੇ ਇਹਨਾਂ ਦੇ ਨਾਲ ਮਿਲਾਪ ਹੋ ਜਾਂਦੇ ਨੇ। ਦੇਖੋ ਇਹ ਸਿਰਫ ਸਾਨੂੰ ਮਤਲਬ ਪਾਵਰ ਤਾਂ ਦੇ ਰਹੇ ਨੇ, ਨਾਲ ਹੈਲਪ ਵੀ ਇਸ ਜਿਹੀ ਦੇ ਰਹੇ ਨੇ ਜਿਸ ਤਰ੍ਹਾਂ ਦੀ ਇਹਨਾਂ ਦਿਨਾਂ ਵਿੱਚ ਸਾਨੂੰ ਜ਼ਰੂਰਤ ਹੈ। ਔਰ ਅਕਾਲ ਪੁਰਖ ਵੱਲੋਂ, ਬਾਬਾ ਜੀ ਵੱਲੋਂ ਫਿਰ ਕਮੀ ਵੀ ਕਿਸੇ ਗੱਲ ਦੀ ਨਹੀਂ ਰਹਿੰਦੀ। ਖੁਦ ਹੀ ਕੋ ਕਰ ਬੁਲੰਦ ਇਤਨਾ ਕਿ ਖੁਦ ਖੁਦਾ ਵੀ ਪੁੱਛੇ ਕਿ ਬਤਾ ਤੇਰੀ ਰਜ਼ਾ ਕਿਆ ਹੈ। ਸੋ ਚੀਫ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਖਰਚੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਚੀਫ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਚੀਫ ਸਾਹਿਬ, ਅੱਜ ਕੁਮਾਰ ਸਾਹਿਬ ਤੁਹਾਡੇ ਵੀ ਕਾਫੀ ਪੁਰਾਣੇ ਮਿੱਤਰ ਨੇ ਔਰ ਦੁਆਬੇ ਦੇ ਨਾਲ ਹੀ ਸੰਬੰਧਿਤ ਨੇ। ਇਹਨਾਂ ਦੀ ਸ਼ਖਸੀਅਤ ਬਾਰੇ ਤਾਂ ਗੱਲਬਾਤ ਹੋ ਚੁੱਕੀ ਹੈ, ਔਰ ਤੁਸੀਂ ਇਹਨਾਂ ਨੂੰ ਕਿੰਨੇ ਕੁ ਸਾਲਾਂ ਤੋਂ ਜਾਣਦੇ ਹੋ ਸਰ?
ਮੈਂ ਵੀ ਇਹਨਾਂ ਨੂੰ, ਕੁਮਾਰ ਸਾਹਿਬ ਨੂੰ, ਜੱਸਲ ਸਾਹਿਬ ਦੇ ਨਾਲ ਹੀ ਮਿਲਿਆ ਸੀ।
ਜੀ।
ਔਰ ਅੱਜ ਦੀ ਜੋ ਵੀ ਸਾਡੀ ਗੱਲਬਾਤ ਹੋਈ ਹੈ, ਜੋ ਵੀ ਮੈਂ ਤਾਂ ਕਹਾਂਗਾ ਵੀ ਸਾਡਾ ਇੱਕ ਬਹੁਤ ਵਧੀਆ ਸਤਸੰਗ ਹੋ ਗਿਆ।
ਕਿਆ ਬਾਤ।
ਹਾਂ, ਤੇ ਰਵਿਦਾਸ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਔਰ ਬਹੁਤ ਹੀ ਜ਼ਿਆਦਾ ਮਤਲਬ ਡੂੰਘਾਈ ਦੇ ਵਿੱਚ ਗੱਲਾਂ ਹੋਈਆਂ ਨੇ।
ਗੱਲਾਂ ਬਾਤਾਂ
ਜਿੱਥੋਂ ਤੱਕ ਤੁਸੀਂ ਕਿਹਾ ਵੀ ਮੈਂ ਬਾਹਰੋਂ ਆਇਆ ਜੱਸਲ ਸਾਹਿਬ ਦੀ ਸਪੋਰਟ ਲਈ ਜਾਂ ਫਕੀਰ ਚੰਦ ਜੱਸਲ ਸਾਹਿਬ ਦੀ, ਇਹ ਗੱਲ ਗੱਲ ਜਿਹੜੀ ਹੈ ਗਲਤ ਹੈਗੀ ਹੈ।
ਜੀ।
ਜਦੋਂ ਅਸੀਂ ਇਹ ਗੱਲ ਕਹਿੰਦੇ ਨੇ ਵੀ ਅਸੀਂ ਜੱਸਲ ਸਾਹਿਬ ਦੀ ਸਪੋਰਟ, ਇਹ ਨਹੀਂ ਹੈ ਜੱਸਲ ਸਾਹਿਬ ਕੋਈ ਆਪਣੇ ਲਈ ਥੋੜ੍ਹਾ ਕਰ ਰਹੇ ਨੇ, ਉਹ ਤਾਂ ਇੱਕ ਸਮਾਜ ਦੇ ਵਾਸਤੇ ਚੱਲ ਰਹੇ ਨੇ ਔਰ ਇਹ ਹੁਣ ਤੋਂ ਨਹੀਂ ਚੱਲ ਰਹੇ, ਬੜੇ ਪੁਰਾਣੇ ਚੱਲ ਰਹੇ ਨੇ।
ਕਿਆ ਬਾਤ। ਹੂੰ ਜੀ।
ਹਾਂ ਠੀਕ ਹੈ ਕਿ ਲੀਡਰ ਚਾਹੀਦਾ, ਉਹ ਲੀਡ ਜ਼ਰੂਰ ਕਰ ਰਹੇ ਨੇ ਇਸ ਗੱਲ ਨੂੰ ਔਰ ਬਹੁਤ ਵਧੀਆ ਲੀਡ ਕਰ ਰਹੇ ਨੇ।
ਕਿਆ ਬਾਤ।
ਔਰ ਮੇਰੀ ਔਰ ਸਾਡੀ ਸਾਰਿਆਂ ਦੀ ਕੋਸ਼ਿਸ਼ ਹੈ ਵੀ ਜਿਹੜਾ ਉਹਨੇ ਇੱਕ ਬੀੜਾ ਚੱਕਿਆ ਹੈਗਾ ਉਹਦੇ ਵਿੱਚ ਅਸੀਂ ਕਾਮਯਾਬ ਹੋ ਸਕੀਏ, ਇਹ ਸਾਡੀ ਪੂਰੀ ਪੂਰੀ ਕੋਸ਼ਿਸ਼ ਹੈ। ਬਾਕੀ ਮੈਂ ਬਹੁਤਾ ਕੁਝ ਨਹੀਂ ਕਹਿ ਸਕਦਾ, ਇੰਨਾ ਹੀ ਕਾਫੀ ਹੈ।
ਜੀ ਜੀ, ਨਹੀਂ ਨਹੀਂ, ਇੰਨਾ ਹੀ ਬਹੁਤ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੱਸਲ, ਦੇਖੋ ਗੱਲ ਉਹੀ ਹੈ ਕਿ ਜੱਸਲ ਸਾਹਿਬ ਆਪਣੇ ਲਈ ਕੁਝ ਨਹੀਂ ਕਰ ਰਿਹਾ ਹੈ। ਆਪਣੇ ਲਈ ਤਾਂ ਅਕਾਲ ਪੁਰਖ ਨੇ ਬੜੀ ਦਇਆ ਕੀਤੀ ਹੈ, ਲੇਕਿਨ ਜਦੋਂ ਕੋਈ ਚੀਜ਼ ਭਰ ਜਾਂਦੀ ਹੈ ਨਾ ਤੇ ਉਹ ਚਾਹੁੰਦੀ ਕਿ ਮੈਂ ਉਹ ਵੀ ਤਾਂ ਫਿਰ ਘੁੰਮ ਫਿਰ ਕੇ ਗੁਜ਼ਾਰਾ ਕਰਨਾ ਹੈ, ਕਿਉਂ ਨਾ ਮੈਂ ਲੋਕਾਂ ਵਿੱਚ ਵਿਚਰਾਂ ਔਰ ਲੋਕਾਂ ਨੂੰ ਜਿਹੜਾ ਹੈ ਇਸ ਵਿਚਾਰਧਾਰਾ ਬਾਰੇ ਦੱਸਾਂ। ਸੋ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਆ, ਘਰ ਤੱਕ ਪਹੁੰਚਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਹਿਲਾਂ AMBADKar ਊਰਜਾ ਭਵਨ ਬਣਿਆ ਹੈ ਔਰ ਉਸ ਦੇ ਸਾਹਮਣੇ ਪਈ ਜ਼ਮੀਨ ਜਿਹੜੀ ਹੈ ਤਕਰੀਬਨ ਸਭ ਨੇ ਦੇਖੀ ਅਠਾਰਾਂ ਸੌ ਪੰਦਰਾਂ ਗਜ, ਹੁਣ ਜਿਸ ਦੀ ਸੱਤ ਫਰਵਰੀ ਨੂੰ ਰਜਿਸਟਰੀ ਕਰਵਾਉਣ ਵਾਸਤੇ ਅਸੀਂ ਦਰ ਦਰ ਘੁੰਮ ਰਹੇ ਹਾਂ ਔਰ ਕਿੱਥੋਂ ਖੈਰ ਪੈਂਦੀ ਹੈ ਇਹ ਤਾਂ ਮਾਲਕ ਦੀ ਨਜ਼ਰ ਦੇ ਵਿੱਚ ਹੈ, ਭਵਿੱਖ ਦੀ ਗੋਦ ਦੇ ਵਿੱਚ ਹੈ। ਸੁਮਨ ਜੀ, ਤੁਸੀਂ ਸਾਰੀਆਂ ਗੱਲਾਂ ਬਾਤਾਂ ਸੁਣੀਆਂ, ਤੁਹਾਡੇ ਵਿਚਾਰ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਤੁਸੀਂ ਸਾਹਿਤਕਾਰ ਦੇ ਤੌਰ ਤੇ ਕਾਫੀ ਮਕਬੂਲ ਹੋ, ਤੁਹਾਡਾ ਸਾਹਿਤ ਪੂਰੀ ਦੁਨੀਆ ਦੇ ਵਿੱਚ ਜਾਂਦਾ ਹੈ ਔਰ ਅੱਛੇ ਅੱਛੇ ਲੋਕ ਤੁਹਾਡੇ ਸਾਹਿਤ ਦੇ ਦੀਵਾਨੇ ਨੇ। ਲੇਕਿਨ ਇਹ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਦਾ ਸਾਹਿਤ ਹੈ, ਇਸ ਬਾਰੇ ਔਰ ਜਿਹੜੇ ਕਨਸੈਪਟ ਨੂੰ ਲੈ ਕੇ ਅਸੀਂ ਚੱਲੇ ਹੋਏ ਹਾਂ, ਰਜਿਸਟਰੀ ਨੂੰ ਲੈ ਕੇ, ਉਸ ਬਾਰੇ ਕੀ ਵਿਚਾਰ?
ਸੋਤਾ ਸਾਹਿਬ, ਜਦੋਂ ਤੋਂ ਤੁਸੀਂ ਮੈਨੂੰ ਜੱਸਲ ਸਾਹਿਬ ਦੇ ਦਰਸ਼ਨ ਕਰਵਾਏ ਆ ਤੇ ਮੈਨੂੰ ਲੱਗਦਾ ਕਿ ਵੱਖਰੀ ਤਰੀਕੇ ਦਾ ਜਿਹੜਾ ਮੈਂ ਸਾਹਿਤ ਦੇ ਸਮਾਜ ਔਰ ਸਾਹਿਤ ਦਾ ਗੂੜਾ ਰਿਸ਼ਤਾ ਹੈਗਾ ਤੇ ਉਹਦੇ ਮੈਂ ਸਨਮੁਖ ਹੋ ਰਿਹਾ ਹੈਗਾ, ਬੜਾ ਕੁਛ ਪਤਾ ਲੱਗ ਰਿਹਾ ਹੈ। ਤੇ ਅੱਜ ਕੁਮਾਰ ਸਾਹਿਬ ਦੇ ਆਪਾਂ ਗ੍ਰਹਿ ਵਿਖੇ ਆਏ ਹੈਗੇ ਆ ਤੇ ਉੱਥੇ ਉਹਨਾਂ ਦੀ ਜਿਹੜੀ ਅਸੀਂ ਸ਼ਖਸੀਅਤ ਨੂੰ ਦੇਖਿਆ ਹੈ, ਉਹਨਾਂ ਦੇ ਡੂੰਘੇ ਗਿਆਨ ਨੂੰ ਅਸੀਂ ਮਾਣਿਆ ਹੈਗਾ ਔਰ ਉਹਨਾਂ ਦੇ ਅਨੁਭਵ ਨੂੰ ਜਿਵੇਂ ਅਸੀਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਉਹਨਾਂ ਨੇ ਸਾਨੂੰ ਆਪਣਾ ਅਨੁਭਵ ਬਾਰੇ ਚਾਨਣ ਪਾਇਆ ਹੈਗਾ। ਔਰ ਜੋ ਜੱਸਲ ਸਾਹਿਬ ਜਿਹੜੇ ਕਾਜ ਨੂੰ ਲੈ ਕੇ ਤੁਰੇ ਹੈ, ਔਰ ਮੈਂ ਹੈਰਾਨ ਹੋ ਰਿਹਾ ਹਾਂ ਕਿ ਜੱਸਲ ਸਾਹਿਬ ਇਕੱਲੇ ਨਹੀਂ ਹੈ, ਉਹਨਾਂ ਦੇ ਨਾਲ ਬਹੁਤ ਅਜਿਹੀਆਂ ਸ਼ਖਸੀਅਤਾਂ ਜੁੜੀਆਂ ਹੋਈਆਂ ਨੇ ਜਿਹੜੀਆਂ ਇਹਨੂੰ ਇੱਕ ਨਵਾਂ ਰੂਪ ਦੇ ਰਹੀਆਂ ਨੇ, ਨਵੀਂ ਦਿੱਖ ਦੇ ਰਹੀਆਂ ਨੇ। ਸਮਾਜ ਦੇ ਵਿੱਚ ਜੋ ਮਤਲਬ ਕਿ ਉਹ ਕਰਨਾ ਚਾਹੁੰਦੇ ਨੇ, ਸਾਡੇ ਭਵਿੱਖੀ ਜਿਹੜਾ ਸਾਡਾ ਅਗਲੀਆਂ ਪੀੜ੍ਹੀਆਂ ਨੇ ਉਹਨਾਂ ਵਾਸਤੇ ਉਹ ਇੱਕ ਰਾਹ ਦਸੇਰਾ ਬਣ ਕੇ ਇੱਕ ਟੀਮ ਦੇ ਰੂਪ ਵਿੱਚ ਆਪਣੇ ਆਪ ਨੂੰ ਸਸ਼ਕਤ ਰੂਪ ਵਿੱਚ ਆ ਰਹੇ ਨੇ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਲੋਕ ਜੁੜਨਗੇ ਨਹੀਂ, ਜੁੜ ਵੀ ਰਹੇ ਨੇ, ਟੁੱਟ ਵੀ ਰਹੇ ਨੇ। ਇਸ ਤਰ੍ਹਾਂ ਦਾ ਹੁੰਦਾ ਰਹਿੰਦਾ ਸਮਾਜ ਦੇ ਵਿੱਚ, ਇਸ ਤਰ੍ਹਾਂ ਦਾ ਚੱਲਦਾ ਰਹਿੰਦਾ ਕਿ ਬਹੁਤ ਸਾਰੇ ਟੁੱਟਦੇ ਨੇ, ਬਹੁਤ ਸਾਰੇ ਜੁੜਦੇ ਨੇ। ਜੋ ਟੁੱਟਣ ਵਾਲੇ ਹੈ ਉਹ ਉਹਨਾਂ ਦਾ ਕੋਈ ਆਪਣੇ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਜਿਹੜੀ ਗੱਲ ਆਪਾਂ ਨੇ ਕੀਤੀ ਹੈ ਕਿ ਜਿਹੜਾ ਮਤਲਬ ਕਿ ਰਾਜਨੀਤਿਕ ਤੌਰ ਦੇ ਉੱਤੇ ਜਿਵੇਂ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਰਾਜਨੀਤਿਕ ਤੌਰ ਦੇ ਉੱਤੇ ਵੰਡੀਆਂ ਬਹੁਤ ਨੇ, ਉਹ ਜਿਹੜੀਆਂ ਵੰਡੀਆਂ ਸਮਾਜ ਦੀਆਂ ਉਹ ਸਾਨੂੰ ਕਿਸ ਪਾਸੇ ਧੱਕ ਰਹੀਆਂ ਨੇ ਤੇ ਉਹ ਉਹਨਾਂ ਦੇ ਆਪਣੇ ਲਾਲਚ ਨੇ, ਆਪਣਾ ਬੜਾ ਕੁਛ ਹੈ। ਪਰ ਜਿਸ ਸੰਗਠਨ ਨੂੰ ਲੈ ਕੇ, ਜਿਸ ਗੈਰ ਰਾਜਨੀਤਿਕ ਸੰਗਠਨ ਨੂੰ ਲੈ ਕੇ ਜੱਸਲ ਸਾਹਿਬ ਤੁਰੇ ਹੋਏ ਨੇ, ਮੈਨੂੰ ਲੱਗਦਾ ਉਹਨਾਂ ਦੇ ਪਿੱਛੇ ਇਹ ਬੜੀ ਵੱਡੀ ਤਾਕਤਾਂ ਨੇ ਜਿਹੜੀਆਂ ਅਸੀਂ ਅੱਜ ਪ੍ਰਤੱਖ ਰੂਪ ਵਿੱਚ ਦੇਖੀਆਂ ਨੇ। ਜਿਵੇਂ ਕੁਮਾਰ ਸਾਹਿਬ ਦੇ ਅਸੀਂ ਵਿਚਾਰ ਸੁਣੇ ਨੇ ਔਰ ਉਹਨਾਂ ਦੀ ਜੋ ਸਾਨੂੰ ਇਸ ਸੰਗਠਨ ਨੂੰ ਤਾਕਤ ਮਿਲੇਗੀ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜਿਹੜੀ ਆਪਾਂ ਇੱਕ ਆਪਣੇ ਮਨ ਦੀ ਭਾਵਨਾ ਲੈ ਕੇ ਚੱਲੇ ਹਾਂ ਕਿ ਹਾਂ ਇਸ ਤਰ੍ਹਾਂ ਕਰਨਾ, ਜੱਸਲ ਸਾਹਿਬ ਲੈ ਕੇ ਚੱਲੇ ਨੇ, ਆਪਾਂ ਨਾਲ ਜੁੜੇ ਹਾਂ, ਤੇ ਇਹ ਬਹੁਤ ਛੇਤੀ ਹੈ ਜਿਹੜਾ ਇਹ ਇਸ ਤਰ੍ਹਾਂ ਦੇ ਹੋਰ ਵੀ ਜਿਹੜੀਆਂ ਉਹ ਮਤਲਬ ਕਿ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਜਾਂ ਉਹਨਾਂ ਦੇ ਪ੍ਰਪੋਜ਼ਲਸ ਨੇ ਉਹ ਲੈ ਕੇ ਆਣਗੇ। ਤੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਸਾਨੂੰ ਬਹੁਤਾ ਨਿਰਾਸ਼ ਵੀ ਹੋਣ ਦੀ ਲੋੜ ਨਹੀਂ। ਸਹਿਯੋਗ ਮੰਗਣ ਲਈ ਜਾਂ ਸਾਨੂੰ ਥੋੜ੍ਹਾ ਜਿਹਾ ਅੱਗੇ ਜਾਣ ਦੇ ਲਈ ਬਹੁਤ ਕੁਝ ਕਰਨ ਦੀ ਜ਼ਰੂਰਤ ਔਰ ਹੋ ਵੀ ਰਿਹਾ ਹੈਗਾ ਤੇ ਲੋਕ ਜੁੜਨਗੇ ਤੇ ਟੁੱਟਣ ਵਾਲਿਆਂ ਨੇ ਟੁੱਟਣਾ ਹੀ ਹੈ। ਇਹ ਨਹੀਂ ਕਿ ਆਪਾਂ ਕਹਿ ਸਕਦੇ, ਕਿਉਂਕਿ ਉਹਨਾਂ ਦੀ ਨੀਤੀ ਔਰ ਨੀਤ ਦੇ ਉੱਤੇ ਤੁਸੀਂ ਬੜਾ ਚਾਨਣ ਪਾ ਚੁੱਕੇ ਹੋ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਜੱਸਲ ਸਾਹਿਬ ਦਾ ਤੇ ਅੱਜ ਕੁਮਾਰ ਸਾਹਿਬ ਦਾ, ਜਿਹੜੇ ਅਸੀਂ ਮਤਲਬ ਕਿ ਉਹਨਾਂ ਦੇ ਵਿਚਾਰ ਸੁਣੇ ਆ, ਇਹਨਾਂ ਨਾਲ ਮੈਨੂੰ ਲੱਗਦਾ ਕਿ ਸਾਨੂੰ ਇੱਕ ਵੱਖਰਾ ਐਨਰਜੀ ਮਿਲੇਗੀ ਆਉਣ ਵਾਲੇ ਸਮੇਂ ਵਿੱਚ। ਸਾਨੂੰ ਇਹਨੂੰ ਇਸ ਆਪਣੇ ਜਿਹੜਾ ਹੈਗਾ ਅੰਦੋਲਨ ਹੈ, ਉਹਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਨੂੰ ਇੱਕ ਬਹੁਤ ਵੱਡੀ ਤਾਕਤ ਮਿਲੇਗੀ। ਸ਼ੁਕਰੀਆ।
ਸੋ ਸੁਮਨ ਜੀ ਦੇ ਵਿਚਾਰਾਂ ਤੋਂ ਵੀ ਆਪਾਂ ਭਲੀ ਭਾਂਤ ਜਾਣੂ ਆ, ਬਹੁਤ ਅੱਛੇ ਸ਼ਬਦਾਂ ਦਾ ਇਸਤੇਮਾਲ ਕਰਦੇ ਨੇ, ਚਾਹੇ ਉਹ ਪਰਪੱਕਤਾ ਹੋਵੇ, ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਬਿਲਕੁਲ ਇਹਨਾਂ ਨੇ ਪੋਜ਼ਿਟਿਵ ਸੋਚ ਨੂੰ ਮੱਦੇਨਜ਼ਰ ਰੱਖਦਿਆਂ ਸ਼ਬਦ ਦਾ ਇਸਤੇਮਾਲ ਕੀਤਾ। ਔਰ ਕੁਮਾਰ ਸਾਹਿਬ ਨੂੰ ਅਸੀਂ POSU-NAMA ਚੈਨਲ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕਦੇ AMBADKar ਊਰਜਾ ਭਵਨ ਟਾਈਮ ਲੱਗਾ ਤੇ ਜ਼ਰੂਰ ਆਓ, ਸਟੂਡੀਓ ਵਿੱਚ ਬੈਠ ਕੇ ਬੜੇ ਕਨਸੈਪਟ ਨੇ, ਉਹਨਾਂ ਤੇ ਆਪਾਂ ਗੱਲਬਾਤ ਡਿਟੇਲ ਦੇ ਵਿੱਚ ਹੋਰ ਕਰ ਸਕਾਂਗੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਜ਼ੀਰਕਪੁਰ, ਪੰਜਾਬ ਤੋਂ।